ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੀਡੀਆ ਬਕਾਉ ਆ ਜੋ ਵੀਰ ਆਲੇ ਹੈਗੇ ਆ ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ ਮੈਂ ਕਿਹਾ 5 ਵਜੇ ਆ ਜਾਵਾਂਗਾ ਸ਼ਾਮ ਨੂੰ ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬਸ ਤੇ ਕੱਪੜੇ ਭੇਜ ਦੇ ਵੱਡਾ ਮੋਰਚਾ ਲੱਗਣ ਵਾਲਾ ਰਿਆਈ ਦਾ ਬੈਠੇ ਆ ਰਾਤਾਂ ਜਾਗਾਂਗੇ ਇਸ ਕੱਕੇ ਨਹੀਂ ਵੀ ਭਾਨੇ ਸਿੱਧੂ ਮੈਂ ਤਾਂ ਇਹ ਕਹਿਣਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ 92 ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ ਅੱਜ ਤੁਸੀਂ ਧੱਕਾ ਕਰ ਰਹੇ ਹੋ ਸਾਡੇ ਨਾਲ ਬਹੁਤ ਧੱਕਾ ਹੋਇਆ ਪੱਤਰਕਾਰਾਂ ਨਾਲ ਚੈਨਲ ਤੱਕ ਬੰਦ ਕਰ ਦਿੱਤੇ ਗਏ ਪਰ ਭਗਵਾਨ ਜੀ ਤਮਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਮੋਦੀ ਪਾਰਟੀ ਨਾਲ ਉਹੀ ਖਰੀਦ ਲੈ ਤੇ ਉਹ ਤੁਹਾਡੇ ਨਾਲ ਧੱਕਾ ਕਰਨ ਲੱਗੇ ਤੁਸੀਂ ਵੀ ਸਾਨੂੰ ਫੋਨ ਕਰ ਲਿਓ 92 ਉਹ ਤੁਸੀਂ ਵੀ ਫੋਨ ਕਰ ਲਿਓ ਜੇ ਭਗਵਾਨ ਤਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ ਖੜੇ ਮਿਲਾਂਗੇ ਸਾਡੇ ਗਲੇ ਕੱਟ ਦਿਓ ਸਾਡੇ ਤੇ ਜੋ ਮਰਜੀ ਤਸ਼ੱਦਦ ਕਰ ਦਿਓ ਜੀਭਾਂ ਮਾਰ ਦਿਓ ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਵੱਡੀ ਜੀਵ ਨਾਲ ਚੀਕਾਂ ਮਾਰਾਂਗੇ ਤੁਹਾਡੇ ਹੱਕ 'ਚ ਖੜਾਂਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੁੱਤਾਂ ਜਿਨ੍ਹਾਂ ਨੇ ਵੱਡਿਆ ਉਹਨਾਂ ਲਈ ਸ਼ਹੀਦੀਆਂ ਦਿੱਤੀਆਂ ਅੱਜ ਸਾਨੂੰ ਤੁਸੀਂ ਵੱਡੋਗੇ ਕੱਟੋਗੇ ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੀਡੀਆ ਬਕਾਊ ਆ ਜੋ ਜ਼ਵੀਰ ਵਾਲੇ ਹੈਗੇ ਆ ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ ਮੈਂ ਕਿਹਾ 5 ਵਜੇ ਆ ਜਾਗਾ ਸ਼ਾਮ ਨੂੰ ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ ਵੱਡਾ ਮੋਰਚਾ ਲੱਗਣ ਵਾਲਾ ਰਿਆਈ ਦਾ ਬੈਠੇ ਆ ਰਾਤਾਂ ਜਾਗਾਂਗੇ ਇਸ ਕਰਕੇ ਨਹੀਂ ਵੀ ਭਾਨੇ ਸਿੱਧੂ ਮੈਂ ਤਾਂ ਇਹ ਕਹਿੰਨਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ 92 ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ ਅੱਜ ਤੁਸੀਂ ੱੱਕਾ ਕਰ ਰਹੇ ਹੋ ਸਾਡੇ ਨਾਲ ਬਹੁਤ ੱੱਕਾ ਹੋਇਆ ਪੱਤਰਕਾਰਾਂ ਨਾਲ ਚੈਨਲ ਤੱਕ ਬੰਦ ਕਰ ਦਿੱਤੇ ਗਏ ਪਰ ਭਗਵਾਨ ਜੀ ਤਮਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਮੋਦੀ ਪਾਰਟੀ ਨਾਲ ਉਹੀ ਖਰੀਦ ਲੇ ਉਹ ਤੁਹਾਡੇ ਨਾਲ ਧੱਕਾ ਕਰਨ ਲੱਗੇ ਤੁਸੀਂ ਵੀ ਸਾਨੂੰ ਫੋਨ ਕਰ ਲਿਓ 92 ਉਹ ਤੁਸੀਂ ਵੀ ਫੋਨ ਕਰ ਲਿਓ ਜੇ ਭਗਵਾਨ ਤਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ ਖੜੇ ਮਿਲਾਂਗੇ ਸਾਡੇ ਗਲੇ ਕੱਟ ਦਿਓ ਸਾਡੇ ਤੇ ਜੋ ਮਰਜੀ ਤਸ਼ੱਦਦ ਕਰ ਦਿਓ ਜੀਭਾਂ ਵੜ ਦਿਓ ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਆ ਵੱਡੀ ਜੀਵ ਨਾਲ ਚੀਕਾਂ ਮਾਰਾਂਗੇ ਤੁਹਾਡੇ ਹੱਥ 'ਚ ਖੜਾਂਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤ ਗੁਰੂ ਤੇਗ ਮਹਾਦਰ ਬਹਾਦਰ ਮਹਾਰਾਜ ਜੀ ਦੇ ਪੁੱਤਾਂ ਜਿਨ੍ਹਾਂ ਨੇ ਵੱਡਿਆ ਉਹਨਾਂ ਲਈ ਸਿਹਤियां ਦਿੱਤੀਆਂ ਅੱਜ ਸਾਨੂੰ ਤੁਸੀਂ ਵੱਡੋਗੇ ਕੱਟੋਗੇ ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ মিডিਆ ਬਕਾਉ ਆ ਜੋ ਜ਼ਵੀਰ ਵਾਲੇ ਹੈਗੇ ਆ ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ ਮੈਂ ਕਿਹਾ 5 ਵਜੇ ਆ ਜਾਗਾ ਸ਼ਾਮ ਨੂੰ ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ ਵੱਡਾ ਮੋਰਚਾ ਲੱਗਣ ਵਾਲਾ ਰਿਆਈ ਦਾ ਬੈਠੇ ਆ ਰਾਤਾਂ ਜਾਗਾਂਗੇ ਇਸ ਕਰਕੇ ਨਹੀਂ ਵੀ ਭਾਨੇ ਸਿੱਧੂ ਮੈਂ ਤਾਂ ਇਹ ਕਹਿੰਨਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ 92 ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ ਅੱਜ ਤੁਸੀਂ ਤੱਕਾ ਕਰ ਰਹੇ ਹੋ ਸਾਡੇ ਨਾਲ ਬਹੁਤ ਤੱਕਾ ਹੋਇਆ ਪੱਤਰਕਾਰਾਂ ਨਾਲ ਚੈਨਲ ਤੱਕ ਬੰਦ ਕਰ ਦਿੱਤੇ ਗਏ ਪਰ ਭਗਵਾਨ ਜੀ ਤਮਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਮੋਦੀ ਪਾਰਟੀ ਨਾਲ ਉਹੀ ਖਰੀਦ ਲੇ ਤੇ ਉਹ ਤੁਹਾਡੇ ਨਾਲ ਤੱਕਾ ਕਰਨ ਲੱਗੇ ਤੁਸੀਂ ਵੀ ਸਾਨੂੰ ਫੋਨ ਕਰ ਲਿਓ 92 ਉਹ ਤੁਸੀਂ ਵੀ ਫੋਨ ਕਰ ਲਿਓ ਜੇ ਭਗਵਾਨ ਤਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ ਖੜੇ ਮਿਲਾਂਗੇ ਸਾਡੇ ਗਲੇ ਕੱਟ ਦਿਓ ਸਾਡੇ ਤੇ ਜੋ ਮਰਜੀ ਤਸ਼ੱਦਦ ਕਰ ਦਿਓ ਜੀਭਾਂ ਵੜ ਦਿਓ ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਵੱਡੀ ਜੀਵ ਨਾਲ ਚੀਕਾਂ ਮਾਰਾਂਗੇ ਤੁਹਾਡੇ ਹੱਥ 'ਚ ਖੜਾਂਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੋਤੇ ਜਿਨ੍ਹਾਂ ਨੇ ਵੱਡਿਆ ਉਹਨਾਂ ਲਈ ਸ਼ਹੀਦੀਆਂ ਦਿੱਤੀਆਂ ਅੱਜ ਸਾਨੂੰ ਤੁਸੀਂ ਵੱਡੋਗੇ ਕੱਟੋਗੇ ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ মিডিਆ ਬਕਾਊ ਆ ਜੋ ਜ਼ਵੀਰ ਵਾਲੇ ਹੈਗੇ ਆ ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ ਮੈਂ ਕਿਹਾ 5 ਵਜੇ ਆ ਜਾਵਾਂਗਾ ਸ਼ਾਮ ਨੂੰ ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ ਵੱਡਾ ਮੋਰਚਾ ਲੱਗਣ ਵਾਲਾ ਰਿਆਈ ਦਾ ਬੈਠੇ ਆ ਰਾਤਾਂ ਜਾਗਾਂਗੇ ਇਸ ਕਰਕੇ ਨਹੀਂ ਵੀ ਭਾਨੇ ਸਿੱਧੂ ਮੈਂ ਤਾਂ ਇਹ ਕਹਿੰਦਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ 92 ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ ਅੱਜ ਤੁਸੀਂ ਧੱਕਾ ਕਰ ਰਹੇ ਹੋ ਸਾਡੇ ਨਾਲ ਬਹੁਤ ਧੱਕਾ ਹੋਇਆ ਪੱਤਰਕਾਰਾਂ ਨਾਲ ਚੈਨਲ ਤੱਕ ਬੰਦ ਕਰ ਦਿੱਤੇ ਗਏ ਪਰ ਭਗਵਾਨ ਜੀ ਤਮਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਮੋਦੀ ਪਾਰਟੀ ਨਾਲ ਉਹੀ ਖਰੀਦ ਲੇ ਤੇ ਉਹ ਤੁਹਾਡੇ ਨਾਲ ਧੱਕਾ ਕਰਨ ਲੱਗੇ ਤੁਸੀਂ ਵੀ ਸਾਨੂੰ ਫੋਨ ਕਰ ਲਿਓ 92 ਤੁਸੀਂ ਵੀ ਫੋਨ ਕਰ ਲਿਓ ਜੇ ਭਗਵਾਨ ਤਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ ਖੜੇ ਮਿਲਾਂਗੇ ਸਾਡੇ ਗਲੇ ਕੱਟ ਦਿਓ ਸਾਡੇ ਤੇ ਜੋ ਮਰਜੀ ਤਸ਼ੱਦਦ ਕਰ ਦਿਓ ਜੀਭਾਂ ਮਾਰ ਦਿਓ ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਵੱਡੀ ਜੀਵ ਨਾਲ ਚੀਕਾਂ ਮਾਰਾਂਗੇ ਤੁਹਾਡੇ ਹੱਕ 'ਚ ਖੜਾਂਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤ ਗੁਰੂ ਤੇਗ ਮਹਾਦੇਵ ਬਹਾਦਰ ਮਹਾਰਾਜ ਜੀ ਦੇ ਪੁੱਤਾਂ ਜਿਨ੍ਹਾਂ ਨੇ ਵੱਡਿਆ ਉਹਨਾਂ ਲਈ ਸ਼ੀਸ਼ੀਆਂ ਦਿੱਤੀਆਂ ਅੱਜ ਸਾਨੂੰ ਤੁਸੀਂ ਵੱਡੋਗੇ ਕੱਟੋਗੇ ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੀਡੀਆ ਬਕਾਉ ਆ ਜੋ ਜ਼ਮੀਰ ਵਾਲੇ ਹੈਗੇ ਆ ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ ਮੈਂ ਕਿਹਾ 5 ਵਜੇ ਆ ਜਾਗਾ ਸ਼ਾਮ ਨੂੰ ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ ਵੱਡਾ ਮੋਰਚਾ ਲੱਗਣ ਵਾਲਾ ਰਿਆਈ ਦਾ ਬੈਠੇ ਆ ਰਾਤਾਂ ਜਾਗਾਂਗੇ ਇਸ ਕਰਕੇ ਨਹੀਂ ਵੀ ਭਾਨੇ ਸਿੱਧੂ ਮੈਂ ਤਾਂ ਇਹ ਕਹਿੰਨਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ 92 ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ ਅੱਜ ਤੁਸੀਂ ਤੱਕਾ ਕਰ ਰਹੇ ਹੋ ਸਾਡੇ ਨਾਲ ਬਹੁਤ ਤੱਕਾ ਹੋਇਆ ਪੱਤਰਕਾਰਾਂ ਨਾਲ ਚੈਨਲ ਤੱਕ ਬੰਦ ਕਰ ਦਿੱਤੇ ਗਏ ਪਰ ਭਗਵਾਨ ਤੁਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਮੋਦੀ ਪਾਰਟੀ ਨਾਲ ਉਹੀ ਖਰੀਦ ਲੇ ਤੇ ਉਹ ਤੁਹਾਡੇ ਨਾਲ ਤੱਕਾ ਕਰਨ ਲੱਗੇ ਤੁਸੀਂ ਵੀ ਸਾਨੂੰ ਫੋਨ ਕਰ ਲਿਓ 92 ਤੁਸੀਂ ਵੀ ਫੋਨ ਕਰ ਲਿਓ ਜੇ ਭਗਵਾਨ ਤੁਮਾਨ ਨੇ ਤੁਹਾਡੇ ਨਾਲ ਤੱਕਾ ਕੀਤਾ ਖੜੇ ਮਿਲਾਂਗੇ ਸਾਡੇ ਗਲੇ ਕੱਟ ਦਿਓ ਸਾਡੇ ਤੇ ਜੋ ਮਰਜ਼ੀ ਤਸ਼ੱਦਦ ਕਰ ਦਿਓ ਜੀਭਾਂ ਵੜ ਦਿਓ ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਤੇ ਕਾ ਹੋ ਰਿਆ ਵੱਡੀ ਜੀਵ ਨਾਲ ਚੀਕਾਂ ਮਾਰਾਂਗੇ ਤੁਹਾਡੇ ਹੱਥ 'ਚ ਖੜਾਂਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੁੱਤਾਂ ਜਿਨ੍ਹਾਂ ਨੇ ਵੱਡਿਆ ਉਹਨਾਂ ਲਈ ਸਿੱਖਿਆ ਦਿੱਤੀਆਂ ਅੱਜ ਸਾਨੂੰ ਤੁਸੀਂ ਵੱਡੋਗੇ ਕੱਟੋਗੇ ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ